ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਇਹ ਬੂਟਾ ਬਣਾਇਆ ਸੀ ਪਿੱਪਲ ਦਾ, ਪਿੱਪਲ ਦੇ ਪੱਤਿਆਂ ਦਾ। ਇਹਦੀ ਵੀਡੀਓ ਬਣਾਵਾਂਗੇ। ਵੀਡੀਓ ਬਣਾਉਣ ਲੱਗੇ ਹਾਂ ਜੀ। ਦੇਖੋ, ਦੋ ਅਸੀਂ ਚਿੜੀਆਂ ਬਣਾਈਆਂ ਹੋਈਆਂ ਨੇ। ਇਹ ਅਸੀਂ ਅਕਸਰਿਆਂ ਤੋਂ ਬਣਾਇਆ ਹੋਇਆ, ਜਮਾਂ ਬੇਕਾਰ ਚੀਜ਼ਾਂ ਸਿੱਟਣ ਵਾਲੀਆਂ ਤੋਂ, ਜਿਹਨੂੰ ਆਪਾਂ ਬੇਕਾਰ ਸਮਝ ਕੇ ਸੁੱਟ ਦਿੰਦੇ ਹਾਂ ਅਕਸਰੇ ਨੂੰ, ਉਸ ਤੋਂ ਆਪਾਂ ਇਹਨੂੰ ਬਣਾਇਆ ਹੋਇਆ। ਦੇਖੋ, ਆਪਾਂ ਇਹਦੇ ਉੱਤੇ ਕੋਈ ਵੀ ਖਰਚਾ ਨਹੀਂ ਕੀਤਾ, ਆਪਾਂ ਇਹਨੂੰ ਜਮਾਂ ਬੇਕਾਰ ਤੋਂ ਬਣਾਇਆ ਹੋਇਆ। ਤੇ ਦੋ ਚਿੜੀਆਂ ਬਣਾਈਆਂ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਦੇਖੋ, ਨੇੜੇ ਤੋਂ ਦਿਖਾਉਂਦੇ। ਇੱਕ ਜਿਹੜੀ ਆਪਾਂ ਇੱਥੇ ਪਾਈ ਇੱਕ ਇਹ ਰਬੜ ਦੀਆਂ ਆਪਣੇ ਕੋਲ ਸੀਗੀਆਂ। ਦੇਖੋ ਕਿਵੇਂ ਪੱਤੇ ਹਲਦੇ। ਚਲੋ ਜੀ, ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਲਓ ਜੀ, ਅੱਜ ਆਪਾਂ ਪਿੱਪਲ ਦਾ ਗੁਲਦਸਤਾ ਬਣਾਉਣੇ ਆ। ਇਹ ਆਪਾਂ ਅਕਸਰੇ ਤੋਂ ਕੱਟੇ ਹੋਏ ਆ ਪੱਤੇ, ਇਹ ਵਾਲੇ ਅਕਸਰੇ ਤੋਂ, ਤੇ ਇਹਨਾਂ ਨੂੰ ਆਪਾਂ ਕਲਰ ਕਰ ਲਿਆ। ਇਹ ਦੇਖੋ ਹਰਾ, ਤੇ ਜੇ ਹੋਰ ਆਪਾਂ ਲਾਉਣਾ ਹੋਇਆ ਇਹਦੇ ਵਿੱਚ ਸੁਨਹਿਰੀ ਗੋਲਡਨ ਕਲਰ ਲਾਵਾਂਗੇ। ਦੇਖੋ ਇਹ ਵਾਲਾ, ਇਹ ਆਪਾਂ ਸਾਰੇ ਕਰ ਲਏ ਇਸ ਤਰੀਕੇ ਨਾਲ। ਇੱਕ ਆਪਾਂ ਇਹ ਛਟੀ ਲਈ ਹੈ, ਇਹਦੇ ਉੱਤੇ ਲਾਵਾਂਗੇ ਪੱਤੇ ਆਪਾਂ, ਇਸ ਤਰ੍ਹਾਂ ਗੁਲਦਸਤਾ ਬਣਾਵਾਂਗੇ। ਦੇਖੋ, ਇਹਨੂੰ ਵੀ ਆਪਾਂ ਕਲਰ ਕਰਾਂਗੇ, ਬਰਾਊਨ ਕਲਰ ਕਰਾਂਗੇ ਇਹਨੂੰ। ਫਿਰ ਅਸੀਂ ਜਦੋਂ ਇਹ ਸੁਨਹਿਰੀ ਕਲਰ ਇਹ 'ਤੇ ਲਾਇਆ ਸੀ ਗੋਲਡਨ ਕਲਰ, ਉਦੋਂ ਤੁਹਾਨੂੰ ਫਿਰ ਦੱਸਾਂਗੇ। ਫਿਰ ਅਸੀਂ ਹਰਾ ਕਰ ਲਈਏ, ਇਹ ਇੱਕ ਇੱਕ ਪਾਸੇ ਰਹਿੰਦਾ ਹੈ।
ਇਹ ਸਾਰੇ ਕਰ ਲਏ ਅਸੀਂ। ਇਹ 20 21 ਬਣਾਏ ਆ ਪੱਤੇ। ਚਲੋ ਜੀ, ਫਿਰ ਅਸੀਂ ਤੁਹਾਨੂੰ ਜਦੋਂ ਗੋਲਡਨ ਕਲਰ ਕੀਤਾ ਉਦੋਂ ਦੱਸਦੇ।
ਠੀਕ ਆ।
ਦੇਖੋ ਜੀ, ਹੁਣ ਆਪਾਂ ਸੁਨਹਿਰੀ ਵਿੱਚ ਲਾਈਨਾਂ ਮਾਰਦੇ ਹਾਂ ਇਸ ਤਰ੍ਹਾਂ। ਇਹ ਆਪਾਂ ਅਕਸਰਾਂ ਦਾ ਹੀ ਬਣਾਉਣੇ ਆ ਵੀ ਜਿਹੜੇ ਆਪਾਂ ਬੇਕਾਰ ਕਰਕੇ ਸੁੱਟ ਦਿੰਦੇ ਆ, ਤੇ ਉਹਨਾਂ ਦੇ ਆਪਾਂ ਬਣਾ ਕੇ ਬਹੁਤ ਸੁੰਦਰ ਬਣਾਵਾਂਗੇ ਗੁਲਦਸਤਾ। ਬਿਲਕੁਲ ਆਪਣਾ ਫ੍ਰੀ ਦੇ ਵਿੱਚ ਬਣੂਗਾ, ਮਿਹਨਤ ਲੱਗੂਗੀ ਇਕੱਲੀ। ਇਹ ਚਾਰ ਚੁਫੇਰੇ ਬਣਾ ਲੈਣੀ ਹੈ, ਲਾਈਨ ਮਾਰ ਲੈਣੀ ਹੈ। ਇਸ ਤਰੀਕੇ ਨਾਲ। ਲਓ ਜੀ, ਇਸ ਤਰੀਕੇ ਨਾਲ ਲਾਉਣੀ ਹੈ। ਇਹ ਗੋਲਡਨ ਕਲਰ ਦੀ ਆਪਾਂ ਤਿੰਨ ਬਣਾ ਲਈਆਂ, ਸਾਰੀਆਂ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਾਂ ਇਹ ਕਲਰ ਕਰ ਲਏ ਸਾਰੇ ਤੇ ਇਹ ਆਪਾਂ ਧਾਗੇ ਪਾਏ ਆ ਟੰਗਣ ਵਾਸਤੇ ਤੇ ਉਹ ਡਾਹਣੀ ਨਹੀਂ ਵੀ ਕਲਰ। ਇਹ ਆਪਾਂ ਇਹ ਬਰਾਊਨ ਕਲਰ ਕਰ ਲਿਆ ਇਹਨੂੰ ਵੀ ਸਾਰੀ ਡਾਹਣੀ ਨੂੰ। ਤੇ ਹੁਣ ਆਪਾਂ ਇਹ ਲਈ ਹੋਈ ਹੈ ਡੱਬੀ ਜਿਹਦੇ ਵਿੱਚ ਇਹ ਡਾਹਣੀ ਲਾਉਣੀ ਹੈ। ਹੁਣ ਆਪਾਂ ਡੱਬੀ ਦੇ ਵਿੱਚ ਡਾਹਣੀ ਲਾ ਲਈ ਲਾ ਕੇ ਹੁਣ ਉਹ ਡਲੀਆਂ ਪਾ ਦੇ। ਇਹ ਆਪਾਂ ਡਲੀਆਂ ਪਾਉਂਦੇ ਵਿੱਚ ਸੀਮੈਂਟ ਘੱਟ ਪਊਗਾ, ਇਸ ਕਰਕੇ ਦੋਨਾਂ ਪਾਸੇ ਪਾ ਦੇ।
ਆ ਤਾਂ ਬਾਲਾਂ ਵੱਡੇ।
ਬਸ ਹੁਣ ਸੀਮੈਂਟ ਪਾ ਦੇ ਇੱਕ ਆਹ ਵੀ।
ਹੁਣ ਇਹ ਸੀਮੈਂਟ ਪਾ ਦਾਂਗੇ। ਡਲੀਆਂ ਇਸ ਕਰਕੇ ਪਾਈਆਂ ਵੀ ਆਪਾਂ ਸੀਮੈਂਟ ਘੱਟ ਪਊਗਾ, ਨਹੀਂ ਜ਼ਿਆਦਾ ਸੀਮੈਂਟ ਪੈਂਦਾ।
ਡਾਇਰੈਕਟਰ ਸਾਹਿਬ ਜੀ, ਫੜੋ ਇਹਨੂੰ।
ਇਹ ਪਾ ਕੇ ਸੀਮੈਂਟ ਤੁਹਾਨੂੰ ਫਿਰ ਦਿਖਾਉਂਦੇ ਹਾਂ।
ਸਾਡਾ।
ਲਓ ਜੀ, ਆਪਾਂ ਇਹ ਸੀਮੈਂਟ ਪਾ ਕੇ ਚਪੇ ਲਿਆ ਤੇ ਹੁਣ ਆਪਾਂ ਗੂੰਦ ਲਈ ਹੈ, ਇਹਦੇ ਨਾਲ ਆਪਾਂ ਲਾਉਨੇ ਆ ਇਹ ਪੱਤੀਆਂ ਜਿਹੜੀਆਂ ਆਪਾਂ ਬਣਾਈਆਂ ਹੋਈਆਂ। ਚੱਲ ਸ਼ੁਰੂ ਕਰ ਲਾਉਣੀਆਂ। ਤਾਂ ਤੋਂ ਕਰੇਂਗੇ ਕਿ ਥੱਲੇ ਹਲਾਈ ਨਾ ਬੜਾ।
ਚਿਪ ਜਾਣਗੀਆਂ ਇਹਦੇ ਨਾਲ।
ਬੜੀਆਂ ਉੱਚੀਆਂ ਜਿਹੀਆਂ ਤਾਂ ਪਾਉਣਾ।
ਠੀਕ ਹੈ।
ਥੋੜੀ ਥੋੜੀ ਲਾਈ ਜਾਈਂ। ਇਹ ਆਪਾਂ ਇਹ ਗੂੰਦ ਨਾਲ ਇਸ ਤਰੀਕੇ ਨਾਲ ਚਪੇ ਦੇਣੀ ਹੈ। ਦੇਖੋ,
ਇਹ ਤਾਂ ਬਾਅਦ ਚ ਕੱਟ ਦਾਂਗੇ।
ਪਹਿਲਾਂ ਅਸੀਂ ਗਲੂ ਗਨ ਨਾਲ ਲਾਉਣੀਆਂ ਸੀ, ਇਹ ਡੰਡੀ ਰੱਖੀ ਹੋਈ ਸੀਗੀ ਵੀ ਗਲੂ ਗਨ ਨਾਲ ਚਪੇਵਾਂਗੇ। ਫਿਰ ਅਸੀਂ ਐਂ ਸਕੀਮ ਲਾਈ ਵੀ ਧਾਗੇ ਨਾਲ ਚਪੇਵਾਂਗੇ, ਹਵਾ ਨਾਲ ਐ ਹੱਲਣਗੇ ਪੱਤੇ।
ਇਸ ਤਰੀਕੇ ਨਾਲ ਅਸੀਂ ਸਾਰਿਆਂ ਤੇ ਲਾ ਲੈਂਦੇ ਹਾਂ। ਦੇਖੋ, ਫਿਰ ਤੁਹਾਨੂੰ ਦਿਖਾਉਂਦੇ ਹਾਂ ਲਾ ਕੇ। ਇੱਕ ਆਹ ਹੋਰ ਲਾ ਕੇ।
ਭਾਈ ਸਾਹਿਬ ਨੇ ਅੱਗੇ।
ਚਲੋ ਜੀ, ਲਾ ਕੇ ਦਿਖਾਉਂਦੇ ਹਾਂ ਫਿਰ। ਮਾੜੀ ਜਿਹੀ ਪਿੱਛੇ ਹੋ। ਲਓ ਜੀ, ਆਪਣਾ ਬਣ ਕੇ ਤਿਆਰ ਹੋ ਗਿਆ ਪਿੱਪਲ ਦਾ ਬੂਟਾ। ਦੋ ਅਸੀਂ ਚਿੜੀਆਂ ਵਾਤੀਆਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।